ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਕਿਸਾਨਾਂ ਦਾ ਰੇਲ ਰੋਕੋ ਅੰਦੋਲਨ ਆਮ ਲੋਕਾਂ ਲਈ ਬਣਿਆ ਸਿਰਦਰਦੀ, 12 ਤੋਂ 24 ਘੰਟੇ ਦੀ ਦੇਰੀ ਨਾਲ ਪਹੁੰਚ ਰਹੀਆਂ ਨੇ ਟ੍ਰੇਨਾਂ। ਤਾਮਿਲਨਾਡੂ ਦੀ ਪਟਾਕਾ ਫੈਕਟਰੀ 'ਚ ਧਮਾਕਾ, 6 ਔਰਤਾਂ ਸਮੇਤ 10 ਲੋਕਾਂ ਦੀ ਹੋਈ ਮੌਤ, ਜ਼ਖਮੀ ਲੋਕ ਹਸਪਤਾਲ 'ਚ ਜ਼ੇਰੇ ਇਲਾਜ। ਅਰਵਿੰਦ ਕੇਜਰੀਵਾਲ ਦੀ ਅੰਤਰਿਮ ਜ਼ਮਾਨਤ ਤੇ ਸੁਪਰੀਮ ਕੋਰਟ 'ਚ ਫੈਸਲਾ, ਅੱਜ ਈਡੀ ਦਾਇਰ ਕਰੇਗੀ ਚਾਰਜ ਸ਼ੀਟ। ਪਿਛਲੀ ਸੁਣਵਾਈ ਦੌਰਾਨ ਈਡੀ ਨੇ ਕੀਤਾ ਸੀ ਵਿਰੋਧ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਸ਼ਤਾਬਦੀ ਵਰਗੀਆਂ ਟ੍ਰੇਨਾਂ ਡਾਈਵਰਟ ਰੂਟ ਤੋਂ ਜਲੰਧਰ ਪਹੁੰਚਣ 'ਚ 5 ਘੰਟੇ ਤੱਕ ਦਾ ਵਾਧੂ ਸਮਾਂ ਲੈ ਰਹੀਆਂ ਨੇ। ਉੱਥੇ ਗਰੀਬ ਰੱਥ, ਅਮਰਪਾਲੀ ਅਤੇ ਸੱਚਖੰਡ ਐਕਸਪ੍ਰੈਸ ਵਰਗੀਆਂ ਕਈ ਗੱਡੀਆਂ 12 ਤੋਂ 24 ਘੰਟੇ ਦੀ ਦੇਰੀ ਨਾਲ ਸਿਟੀ ਸਟੇਸ਼ਨ ਤੇ ਪਹੁੰਚੇ ਦੇਖੀਆਂ ਜਾ ਰਹੀਆਂ। ਟ੍ਰੇਨਾਂ ਦੀ ਲੇਟ ਲਤੀਫੀ ਕਾਰਨ ਯਾਤਰੀਆਂ ਦੀ ਦਿੱਕਤਾਂ 'ਚ ਵਾਧਾ ਹੋ ਰਿਹਾ ਤੇ ਸਟੇਸ਼ਨਾਂ ਤੇ ਲੰਮੀ ਉਡੀਕ ਕਰਦੇ ਯਾਤਰੀਆਂ ਦੇ ਪਸੀਨੇ ਛੁੱਟ ਰਹੇ ਨੇ। ਗਰਮੀ ਕਾਰਨ ਲੋਕ ਘਰਾਂ 'ਚੋਂ ਬਾਹਰ ਨਿਕਲਣ ਤੋਂ ਗੁਰੇਜ਼ ਕਰਦੇ ਨੇ, ਪਰ ਟ੍ਰੇਨਾਂ ਦੇ ਸਫ਼ਰ ਲਈ ਜਾਣ ਵਾਲਿਆਂ ਨੂੰ ਲੇਟ ਲਤੀਫੀ ਲਈ ਤਿਆਰ ਹੋ ਕੇ ਘਰੋਂ ਨਿਕਲਣਾ ਪੈ ਰਿਹਾ। ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਦਿੱਤੇ ਜਾ ਰਹੇ ਧਰਨੇ ਕਾਰਨ ਅੰਬਾਲਾ ਤੋਂ ਬਾਅਦ ਦਾ ਰੇਲਵੇ ਟਰੈਕ ਬੰਦ ਪਿਆ, ਜਿਸ ਕਾਰਨ ਟ੍ਰੇਨਾਂ ਨੂੰ ਦੂਜੇ ਰਸਤਿਓਂ ਭੇਜਿਆ ਜਾ ਰਿਹਾ। ਤਾਮਿਲਨਾਡੂ ਦੇ ਦੱਖਣੀ ਵਿਰੁਧੁਨਗਰ ਜ਼ਿਲ੍ਹੇ ਦੇ ਸ਼ਿਵਕਾਸ਼ੀ ਦੇ ਸਿੰਘ ਮਾਲਾਪੱਟੀ ਪਿੰਡ ਵਿੱਚ ਪਟਾਕਾ ਯੂਨਿਟ 'ਚ ਹੋਏ ਧਮਾਕੇ 'ਚ ਮਰਨ ਵਾਲਿਆਂ ਦੀ ਗਿਣਤੀ 10 ਹੋ ਗਈ। ਮਰਨ ਵਾਲਿਆਂ 'ਚ 6 ਔਰਤਾਂ ਵੀ ਸ਼ਾਮਿਲ ਨੇ। ਪੁਲਿਸ ਸੂਤਰਾਂ ਨੇ ਦੱਸਿਆ ਕਿ ਧਮਾਕੇ 'ਚ ਜ਼ਖਮੀ ਤੇ ਝੁਲਸ ਗਏ 13 ਲੋਕਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ। ਇਹ ਧਮਾਕਾ ਉਸ ਸਮੇਂ ਹੋਇਆ ਜਦੋਂ ਇੱਕ ਨਿੱਜੀ ਪਟਾਕਾ ਯੂਨਿਟ 'ਚ ਕਰੀਬ 100 ਕਰਮਚਾਰੀ ਫੈਂਸੀ ਪਟਾਕੇ ਬਣਾਉਣ 'ਚ ਲੱਗੇ ਹੋਏ ਸਨ। ਇਸ ਹਾਦਸੇ 'ਚ 6 ਮਜ਼ਦੂਰਾਂ ਦੀ ਮੌਕੇ ਤੇ ਮੌਤ ਹੋ ਗਈ, ਜਦੋਂ ਕਿ 3 ਹੋਰਾਂ ਦੀ ਸ਼ਿਵਕਾਸ਼ੀ ਦੇ ਸਰਕਾਰੀ ਹਸਪਤਾਲ 'ਚ ਮੌਤ ਹੋ ਗਈ। ਧਮਾਕੇ ਤੋਂ ਬਾਅਦ ਬਚਾਅ ਮੁਹਿੰਮ ਦੌਰਾਨ ਇੱਕ ਕਰਮਚਾਰੀ ਦੇ ਲਾਪਤਾ ਹੋਣ ਦੀ ਵੀ ਸੂਚਨਾ ਮਿਲੀ। ਉਸ ਦੀਆਂ ਸੜੀਆਂ ਹੋਈਆਂ ਲਾਸ਼ਾਂ ਬਾਅਦ ਵਿੱਚ ਦੇਰ ਰਾਤ ਮਲਬੇ ਵਿੱਚੋਂ ਬਰਾਮਦ ਕੀਤੀਆਂ ਗਈਆਂ ਨੇ, ਜਿਸ ਨਾਲ ਮਰਨ ਵਾਲਿਆਂ ਦੀ ਗਿਣਤੀ 10 ਹੋ ਗਈ ਹੈ। ਇਸ ਦੌਰਾਨ ਪੁਲਿਸ ਨੇ ਪਟਾਕਾ ਯੂਨਿਟ ਦੇ ਮਾਲਕ ਤੇ 2 ਹੋਰਨਾਂ ਖਿਲਾਫ ਕੇਸ ਦਰਜ ਕੀਤੇ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੋਕ ਸਭਾ ਚੋਣ ਪ੍ਰਚਾਰ ਲਈ ਅੰਤਰੀਮ ਜ਼ਮਾਨਤ ਮਿਲੇਗੀ ਜਾਂ ਨਹੀਂ, ਇਸ ਤੇ ਸੁਪਰੀਮ ਕੋਰਟ ਅੱਜ ਫੈਸਲਾ ਸੁਣਾ ਸਕਦਾ ਹੈ, ਪਰ ਇਸ ਤੋਂ ਪਹਿਲਾਂ ਹੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਅੰਤਰੀਮ ਜ਼ਮਾਨਤ ਤੇ ਰੋਕ ਲਗਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਸੁਪਰੀਮ ਕੋਰਟ 'ਚ ਕੇਜਰੀਵਾਲ ਦੀ ਪਟੀਸ਼ਨ ਤੇ ਸੁਣਵਾਈ ਦੌਰਾਨ ਈਡੀ ਨੇ ਇਸ ਦਾ ਸਖਤ ਵਿਰੋਧ ਕੀਤਾ ਸੀ। ਈਡੀ ਨੇ ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕਰਕੇ ਅੰਤਰੀਮ ਜ਼ਮਾਨਤ ਦੇਣ ਦਾ ਸਖਤ ਸ਼ਬਦਾਂ 'ਚ ਵਿਰੋਧ ਕੀਤਾ। ਇਸ ਦੇ ਨਾਲ ਹੀ ਈਡੀ ਦੇ ਸੂਤਰਾਂ ਦੇ ਹਵਾਲੇ ਨਾਲ ਇਹ ਵੀ ਖਬਰ ਆਈ ਹੈ ਕਿ ਜਾਂਚ ਏਜੰਸੀ ਮੁੱਖ ਮੰਤਰੀ ਦੇ ਖਿਲਾਫ ਅੱਜ ਸਪਲੀਮੈਂਟਰੀ ਚਾਰਜਸ਼ੀਟ ਦਾਇਰ ਕਰ ਸਕਦੀ ਹੈ। ਜ਼ਾਹਿਰ ਹੈ ਕਿ ਈਡੀ ਨੇ ਅੰਤਰੀਮ ਜ਼ਮਾਨਤ ਮਿਲਣ ਦੀ ਸੰਭਾਵਨਾ ਨੂੰ ਰੱਦ ਕਰਨ ਲਈ ਆਪਣੀ ਸਾਰੀ ਤਾਕਤ ਲਗਾ ਦਿੱਤੀ ਹੈ। ਪਿਛਲੇ ਦਿਨੀ ਜ਼ਿਲ੍ਹਾ ਸੰਗਰੂਰ ਦੇ ਪਿੰਡ ਲੱਡਾ ਵਿਖੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਚੋਣ ਮੁਹਿੰਮ ਵਿੱਚ ਪਟਿਆਲਾ ਦੀ ਸਿਮਰਨ ਮਹੰਤ ਵੱਲੋਂ ਵਿਘਨ ਪਾਉਣ ਦੇ ਮਾਮਲੇ ਨੂੰ ਲੈ ਕੇ ਬੀਤੇ ਦਿਨੀ ਕਿੰਨਰ ਸਮਾਜ ਵੱਲੋਂ ਹਰੇੜੀ ਰੋਡ ਸੰਗਰੂਰ ਵਿਖੇ ਗੁਰੂ ਮਾਤਾ ਪ੍ਰੀਤੀ ਮਹੰਤ ਜੀ ਦੀ ਅਗਵਾਈ ਵਿੱਚ ਮਹਾਪੰਚਾਇਤ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਜ਼ਿਲ੍ਹੇ ਦੀ ਵੱਖ-ਵੱਖ ਹਲਕਿਆਂ ਦੇ ਮਹੰਤਾਂ ਨੇ ਸ਼ਿਰਕਤ ਕਰਦਿਆਂ ਸਿਮਰਨ ਮਹੰਤ ਦੇ ਇਸ ਰਵੱਈਏ ਦਾ ਕਰੜੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ। ਇਸ ਮੌਕੇ ਗੁਰੂ ਮਾਤਾ ਪ੍ਰੀਤੀ ਮਹੰਤ ਨੇ ਕਿਹਾ ਕਿ ਕੋਈ ਵੀ ਕਿੰਨਰ ਕਿਸੇ ਹੋਰ ਦੇ ਇਲਾਕੇ 'ਚ ਜਾ ਕੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਨਹੀਂ ਕਰ ਸਕਦਾ। ਉਹਨਾਂ ਕਿਹਾ ਕਿ ਕਿੰਨਰ ਸਮਾਜ ਫਕੀਰ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਜਿਸ ਕਾਰਨ ਉਹਨਾਂ ਵਿੱਚ ਵਿਆਹ ਕਰਾਉਣ ਦੀ ਵੀ ਪ੍ਰਥਾ ਨਹੀਂ। ਉਹਨਾਂ ਕਿਹਾ ਕਿ ਉਹ ਪਿਛਲੇ 40 ਸਾਲਾਂ ਤੋਂ ਸੰਗਰੂਰ ਦੇ ਲੋਕਾਂ ਵਿੱਚ ਜਾ ਕੇ ਵਿਚਰ ਰਹੇ ਨੇ, ਜਿਸ ਕਾਰਨ ਇੱਥੋਂ ਦੇ ਲੋਕ ਤੇ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਉਹਨਾਂ ਦੇ ਲਈ ਸਤਿਕਾਰਯੋਗ ਨੇ।
ਇਹ ਜੋ ਹਰਕਤ
ਇਸ ਮਹਾਪੰਚਾਇਤ ਦੌਰਾਨ ਕਿੰਨਰ ਸਮਾਜ ਵੱਲੋਂ ਸਿਮਰਨ ਮਹੰਤ ਦੇ ਮਾਮਲੇ ਸੰਬੰਧੀ ਹੋਰ ਵੀ ਕਈ ਫੈਸਲੇ ਲਏ ਗਏ।
ਇਹ ਜੋ ਹਰਕਤ ਹੋਈ ਹੈ ਪਿੰਡ ਲੱਡਾ ਦੇ ਵਿੱਚ, ਇਹ ਪਿੰਡ ਲੱਡਾ ਸਾਡਾ, ਮੰਗਣ ਖਾਨ ਦਾ ਖੇਤਰਫਲ ਸਾਡਾ ਹੈ। ਉਹ ਅਸੀਂ ਜਾਂਦੇ ਹਾਂ, ਸਾਡੇ 10 ਪੀੜ੍ਹੀਆਂ ਤੋਂ ਸਾਡੇ ਬਜ਼ੁਰਗ ਜਾਂਦੇ ਆ ਰਹੇ ਨੇ, ਹੁਣ 40 ਸਾਲ ਤੋਂ ਅਸੀਂ ਜਾਂਦੇ ਆਉਂਦੇ ਹਾਂ ਔਰ ਸਾਡਾ ਉਹ ਪਿੰਡ ਹੈ। ਬੜੇ ਅੱਛੇ ਲੋਕ ਹੈ ਉੱਥੇ ਜਿਹੜੇ ਰਹਿੰਦੇ ਨੇ ਔਰ ਸਾਡੇ ਸੰਗਰੂਰ ਸ਼ਹਿਰ ਦੇ ਲੋਕ ਵੀ ਬੜੇ ਅੱਛੇ ਨੇ, ਬੜੇ ਸਮਝਦਾਰ ਸੂਝਵਾਨ ਨੇ। ਤੇ ਔਰ ਲੱਡਾ ਪਿੰਡ ਦੇ ਵੀ ਸਾਡੇ ਸਾਬਕਾ ਸਰਪੰਚ ਗੁਰਚਰਨ ਸਿੰਘ ਜੀ, ਸਾਡੇ ਮੌਜੂਦਾ ਸਰਪੰਚ, ਜਿੰਨਾ ਵੀ ਪਿੰਡ ਦਾ ਆਵਾਮ ਹੈ, ਜਿੰਨੇ ਵੀ ਪਿੰਡ ਦੇ ਲੋਕ ਹੈ, ਬੜੇ ਅੱਛੇ ਹੈ, ਬੜੀ ਸਾਡੀ ਰਿਸਪੈਕਟ ਕਰਦੇ ਆ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਤੇ ਉਹ ਬੜੀ ਮੰਦਭਾਗੀ ਘਟਨਾ ਜਿਹੜੀ ਕੱਲ ਉੱਥੇ ਵਾਪਰੀ ਹੈ, ਉਹ ਬੜੀ ਨਿੰਦਨਯੋਗ ਹੈ, ਠੀਕ ਹੈ ਜੀ, ਔਰ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ। ਜਿੱਥੇ ਜਿੱਥੇ ਸਾਡੀਆਂ ਗਤੀਵਿਧੀਆਂ ਬਣਦੀਆਂ, ਅਸੀਂ ਉੱਥੇ ਉੱਥੇ ਆਪਣੀਆਂ ਗਤੀਵਿਧੀਆਂ ਕਰਦੇ ਹਾਂ, ਅਦਰਵਾਇਜ਼ ਲੋਕਾਂ ਦੇ ਜਾਵਾਂਗੇ ਤਾਂ ਛਿੱਤਰ ਖਾਵਾਂਗੇ। ਔਰ ਮੇਰੇ ਇਲਾਕੇ 'ਚ, ਸੰਗਰੂਰ ਇਲਾਕੇ 'ਚ ਜਿੰਨਾ ਵੀ ਮੇਰੇ ਪਿੰਡ ਪੈਂਦੇ ਆ, ਉਹਨਾਂ 'ਚ ਕੋਈ ਵੀ ਆਵੇ ਤਾਂ ਜਨਤਾ ਬਹੁਤ ਬਹੁਤ ਮਿਹਰਬਾਨੀ। ਬਾਹਰ ਦਾ ਮਹੰਤ ਕੋਈ ਵੀ ਆ ਕੇ ਹੁੱਲੜਬਾਜ਼ੀ ਕਰਦਾ, ਕਿਸੇ ਨੂੰ ਪਰੇਸ਼ਾਨ ਕਰਦਾ, ਤੇ ਜਨਤਾ ਦਾ ਜਿਹੜਾ ਪੈਗਾਮ ਹੈ, ਜਨਤਾ ਦਾ ਜਿਹੜਾ ਇਨਸਾਫ ਹੈ, ਬੜਾ ਸੋਹਣਾ ਹੋਇਆ ਲੱਡੇ ਦੇ ਵਿੱਚ, ਕੋਈ ਬੁਰਾ ਨਹੀਂ ਹੋਇਆ। ਕੋਈ ਆ ਕੇ ਸਾਨੂੰ ਸਾਡੇ ਘਰੇ ਅੱਖਾਂ ਵਿਖਾਏਗਾ ਜਾਂ ਐਡੇ ਵੱਡੇ ਲੀਡਰ ਜਿਹੜੇ ਸਹਿਬਾਨ ਜਿਹੜੇ ਉੱਥੇ ਬਿਆਨ ਦੇ ਰਹੇ ਸੀ ਜਾਂ ਜਿਨ੍ਹਾਂ ਦੀ ਜਨ ਸਭਾ ਸੀ, ਤੇ ਸਾਡੀਆਂ ਸਾਰੀਆਂ ਪਾਰਟੀਆਂ ਦਾ ਸਤਿਕਾਰ ਹੈ, ਇਹ ਡੇਰਾ ਜੀ ਸਾਡਾ। ਔਰ ਸਾਡੇ ਤਾਂ ਹਰ ਮੈਂਬਰ ਦਾ ਜਿਹਦਾ ਵੀ ਜੀ ਕਰਦਾ ਉਹ ਆਸ਼ੀਰਵਾਦ ਲੈਣ ਵਾਸਤੇ ਆਉਂਦੇ ਆ ਤੇ ਰੱਬ ਆਪਣਾ ਆਸ਼ੀਰਵਾਦ ਉਹਨਾਂ ਨੂੰ ਜ਼ਰੂਰ ਪ੍ਰਵਾਨ ਉਹਨਾਂ ਦਾ ਚੜ੍ਹਦਾ। ਔਰ ਹਰ ਵਾਰ ਜਦੋਂ ਵੀ ਇਲੈਕਸ਼ਨ ਆਉਂਦੇ ਨੇ ਤੇ ਉਸ ਟਾਈਮ ਸਾਰੇ ਸੱਜਣ ਸਾਡੇ ਆਉਂਦੇ ਨੇ, ਸਾਡੇ ਆਪਣੇ ਵੀਰ ਨੇ, ਸਾਡੇ ਕਿੰਨੇ ਪਿਆਰੇ ਸਾਡੇ।
ਜ਼ਿਲ੍ਹਾ ਖੇਮਕਰਨ ਹਲਕੇ ਦੇ ਬਲਾਕ ਭਿੱਖੀਵਿੰਡ ਦੇ ਪਿੰਡ ਬਲਹੇਰ 'ਚ ਉਸ ਵਕਤ ਸੋਗ ਦੀ ਲਹਿਰ ਦੌੜ ਗਈ ਜਦੋਂ ਕੁਝ ਸਾਲ ਪਹਿਲਾਂ ਹੀ ਫੌਜ 'ਚ ਭਰਤੀ ਹੋਏ ਨੌਜਵਾਨ ਦੀ ਡਿਊਟੀ ਦੌਰਾਨ ਮੌਤ ਹੋ ਗਈ, ਜਿਸ ਤੋਂ ਬਾਅਦ ਮ੍ਰਿਤਕ ਦੇ ਜੱਦੀ ਪਿੰਡ ਬਲੇਰ ਵਿਖੇ ਉਸ ਦਾ ਫੌਜੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਦੱਸ ਦਈਏ ਕਿ ਜਗਰੂਪ ਸਿੰਘ ਪੁੱਤਰ ਹਰਦਿਆਲ ਸਿੰਘ ਵਾਸੀ ਬਲੇਰ, ਉਮਰ ਕਰੀਬ 26 ਤੋਂ 27 ਸਾਲ, ਜੋ ਕਿ ਕਰੀਬ 6 ਸਾਲ ਪਹਿਲਾਂ ਫੌਜ 'ਚ ਭਰਤੀ ਹੋਇਆ ਸੀ, ਜੈਸਲਮੇਰ ਵਿਖੇ ਜੋ ਡਿਊਟੀ ਦੌਰਾਨ ਸ਼ਹੀਦ ਹੋ ਗਏ। ਉਹਨਾਂ ਦੀ ਮ੍ਰਿਤਕ ਦੇਹ ਅੱਜ ਉਹਨਾਂ ਦੇ ਜੱਦੀ ਪਿੰਡ ਬਲੇਰ ਵਿਖੇ ਪਹੁੰਚੀ, ਜਿੱਥੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ। ਹਰ ਇੱਕ ਵਿਅਕਤੀ ਦੀ ਅੱਖ ਨਮ ਸੀ। ਇਸ ਮੌਕੇ ਮ੍ਰਿਤਕ ਸ਼ਹੀਦ ਦੇ ਨਾਲ ਦੇ ਜਵਾਨ ਵੀ ਉਸ ਦੇ ਪਿੰਡ ਪਹੁੰਚੇ ਤੇ ਜਵਾਨ ਨੂੰ ਅੰਤਿਮ ਸਲਾਮੀ ਦਿੱਤੀ। ਇਸ ਦੌਰਾਨ ਨਾਇਬ ਸੂਬੇਦਾਰ ਸਤਨਾਮ ਸਿੰਘ ਨੇ ਦੱਸਿਆ ਕਿ ਜਗਰੂਪ ਸਿੰਘ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਇੱਥੇ ਦੱਸਣਯੋਗ ਹੈ ਕਿ ਮ੍ਰਿਤਕ ਜਗਰੂਪ ਸਿੰਘ ਆਪਣੇ ਪਿੱਛੇ ਦੋ ਭੈਣਾਂ ਤੇ ਇੱਕ ਭਰਾ, ਜੋ ਕਿ ਫੌਜ 'ਚ ਨੌਕਰੀ ਕਰਦਾ ਤੇ ਆਪਣੇ ਮਾਤਾ-ਪਿਤਾ ਨੂੰ ਛੱਡ ਗਿਆ। ਇਸ ਮੌਕੇ ਪਿੰਡ ਦੇ ਸਰਪੰਚ ਗੁਰਪ੍ਰੀਤ ਸਿੰਘ ਤੇ ਪਰਿਵਾਰ ਨੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਸ਼ਹੀਦ ਨੂੰ ਮਿਲਣ ਵਾਲੀਆਂ ਸਾਰੀਆਂ ਸਹੂਲਤਾਂ ਦੇਣ ਦੀ ਮੰਗ ਕੀਤੀ ਹੈ ਤੇ ਨਾਲ ਹੀ ਪੰਜਾਬ ਸਰਕਾਰ ਕੋਲੋਂ ਸ਼ਹੀਦ ਦੀ ਯਾਦ ਵਿੱਚ ਇੱਕ ਯਾਦਗਾਰੀ ਗੇਟ ਤੇ ਖੇਡ ਸਟੇਡੀਅਮ ਬਣਾਏ ਜਾਣ ਦੀ ਵੀ ਮੰਗ ਕੀਤੀ ਹੈ।
ਏਦਾਂ ਹੀ ਸਾਨੂੰ ਫੋਨ ਹੀ ਆਇਆ ਏ, ਕਹਿੰਦੇ ਆ ਏਦਾਂ ਪਤਾ ਨਹੀਂ ਜਾਗਰੂਕ ਠੀਕ ਨਹੀਂ ਆ, ਸੀਰੀਅਸ ਆ, ਤੇ ਸਾਨੂੰ ਨਹੀਂ ਪਤਾ ਲੱਗਾ ਕੀ ਹੋਇਆ ਕੀ ਨਹੀਂ ਹੋਇਆ, ਇਹ ਤਾਂ ਮਿਲਟਰੀ ਵਾਲਿਆਂ ਨੂੰ ਪਤਾ ਏ।
ਤੇ ਕੀ ਲੱਗਦਾ ਤੁਹਾਡਾ ਜੀ?
ਮੇਰਾ ਭਰਾ ਹੀ ਆ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਫੌਜ ਭਰਤੀ?
ਮੈਨੂੰ 5 ਕੁ ਸਾਲ ਹੋ ਚੱਲੇ ਆ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਸਾਨੂੰ ਪਤਾ ਲੱਗਾ, ਅਸੀਂ ਘਰੇ ਹਾਂ ਆਪਦੇ, ਸਾਨੂੰ ਫੋਨ ਆਇਆ ਏ।
ਅੱਛਾ ਜੀ।
ਕਹਿੰਦੇ ਜਾਗਰੂਕ ਨੂੰ ਪਤਾ ਨਹੀਂ ਸੀਰੀਅਸ ਆ, ਹਸਪੀਟਲ ਆ।
ਇਹਦੀ ਮੈਰਿਜ ਨਹੀਂ?
ਨਹੀਂ, ਮੈਰਿਜ ਨਹੀਂ ਅਜੇ ਹੋਈ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੇ ਭਰਾ ਦੀ ਯਾਦਗਾਰੀ 'ਚ ਕੋਈ ਗੇਟ ਬਣਾਇਆ ਜਾਵੇ, ਕੁਝ ਕੀਤਾ ਜਾਵੇ, ਜਿਹੜੀ ਉਹਦੀ ਯਾਦਗਾਰੀ ਰਵੇ।
ਇਹ ਡਿਊਟੀ ਦੇ ਦੌਰਾਨ ਕਿਤੇ ਇਹਨਾਂ ਨੂੰ ਨਾ ਐਨਸੀਓ ਸੀਗਾ ਤੇ ਕੰਮ ਕਰ ਰਹੇ ਸੀ ਕਿਤੇ, ਤੇ ਅਚਾਨਕ ਵਾਟਰ ਬੋਜ਼ਰ ਤੋਂ ਪਾਣੀ ਭਰ ਰਹੇ ਸੀ ਤੇ ਪਾਣੀ ਭਰਦਾ ਕਿਤੇ ਇਹਨਾਂ ਨੂੰ ਕਰੰਟ ਦੀ ਸ਼ਾਟ ਲੱਗ ਗਈ।
ਤੇ ਕੀ ਸਨਮਾਨ ਦਿੱਤਾ ਜਾ ਰਿਹਾ ਜੀ ਇਹਨਾਂ ਨੂੰ?
ਹਾਂਜੀ।
ਕੀ ਸਨਮਾਨ ਦਿੱਤਾ ਜਾ ਰਿਹਾ?
ਇਹ ਜੀ ਅਜੇ ਗੱਲ ਕਰਕੇ ਅਸੀਂ ਦੱਸਾਂਗੇ ਕੀ ਸਨਮਾਨ ਦੇ ਜੋ ਵੀ ਹੋਊਗਾ, ਜੋ ਮਤਲਬ ਪਰਿਵਾਰ ਵਾਸਤੇ ਜੋ ਅਰੇਂਜਮੈਂਟ ਜੋ ਕਰ ਸਕਦੀ ਹੋਊਗੀ, ਉਹ ਅਰੇਂਜਮੈਂਟ ਇਹਨਾਂ ਵਾਸਤੇ ਕਰੂਗੀ।
ਸ਼ਹੀਦ ਦਾ ਦਰਜਾ, ਸ਼ਹੀਦ ਦਰਜਾ ਦਿੱਤਾ ਗਿਆ ਜੀ?
ਹਾਂਜੀ, ਇਹ ਦਿੱਤਾ ਜਾਊਗਾ ਜੀ।
ਇੱਕ ਸਰ, ਪਰਿਵਾਰ ਦੀ ਮੰਗ ਹੈ ਕਿ ਯਾਦਗਾਰੀ ਗੇਟ ਬਣਾਇਆ ਜਾਵੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਇਹਦੇ ਬਾਰੇ ਇਸ ਤਰ੍ਹਾਂ ਹੈ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਨਾਂ ਨਾਲ ਗੱਲ ਕਰਾਂਗੇ ਅਸੀਂ, ਔਰ ਜੋ ਇਹਨਾਂ ਦੇ ਪਰਿਵਾਰ ਦੀ ਮੰਗ ਆ ਹੋਣਾ ਚਾਹੀਦਾ ਜ਼ਰੂਰ।
ਸ਼੍ਰੀ ਕੀਰਤਪੁਰ ਸਾਹਿਬ ਦੇ ਪਿੰਡ ਡਾਡੀ ਨਜ਼ਦੀਕ ਇੱਕ ਕਾਰ ਦੇ ਡਿਵਾਈਡਰ ਨਾਲ ਟਕਰਾਉਣ ਕਾਰਨ ਵਾਪਰੇ ਭਿਆਨਕ ਹਾਦਸੇ ਵਿੱਚ 3 ਲੋਕਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਹਾਦਸਾ ਉਸ ਵੇਲੇ ਵਾਪਰਿਆ ਜਦੋਂ ਬੇਕਾਬੂ ਹੋਈ ਕਾਰ ਫੁੱਟਪਾਥ ਤੇ ਚੜ੍ਹਨ ਤੋਂ ਬਾਅਦ ਪੁਲ ਦੀ ਰੈਲਿੰਗ ਵਿੱਚ ਜਾ ਵੱਜੀ। ਇਸ ਹਾਦਸੇ ਵਿੱਚ ਇੱਕ ਔਰਤ ਨੇ ਤਾਂ ਮੌਕੇ ਤੇ ਹੀ ਦਮ ਤੋੜ ਦਿੱਤਾ, ਜਦੋਂ ਕਿ ਹਾਦਸੇ ਤੋਂ ਬਾਅਦ ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਦੀ ਟੀਮ ਨੇ ਗੰਭੀਰ ਜ਼ਖਮੀ ਇੱਕ ਔਰਤ ਤੇ ਵਿਅਕਤੀ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਇਆ, ਜਿਨ੍ਹਾਂ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ। ਦਿਨੀ ਰਾਜਪੁਰਾ ਦੇ ਗਾਜ਼ੀਪੁਰ ਵਿਖੇ ਸਥਿਤ ਇੱਕ ਕੋਲਡ ਸਟੋਰ 'ਚ ਗੈਸ ਲੀਕ ਹੋਣ ਕਾਰਨ ਨਗਰ ਕੌਂਸਲ ਦੀ ਫਾਇਰ ਗੇਟ ਦੇ 4 ਮੈਂਬਰ ਅਮੋਨੀਆ ਗੈਸ ਚੜ੍ਹਨ ਕਾਰਨ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਰਾਜਪੁਰਾ ਲਿਆਂਦਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੰਜਾਬ ਦੇ ਸਿਹਤ ਮੰਤਰੀ ਵੀ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਤੁਰੰਤ ਕਾਰਵਾਈ ਕਰਦੇ ਅਜਿਹੀ ਸਥਿਤੀ ਨਾਲ ਨਜਿੱਠਣ ਵਾਲੀ ਸਪੈਸ਼ਲ ਫੋਰਸ ਨੂੰ ਸੱਦਿਆ। ਨਾਲ ਹੀ ਰਾਜਪੁਰਾ ਤੇ ਪਟਿਆਲਾ ਦੇ ਹਸਪਤਾਲਾਂ ਨੂੰ ਸਟੈਂਡ ਬਾਈ ਦੇ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਤਾਜ਼ਾ ਸਥਿਤੀ ਦੀ ਗੱਲ ਕੀਤੀ ਜਾਏ ਤਾਂ ਇਸ ਵੇਲੇ ਹਾਲਾਤ ਪੂਰੀ ਤਰ੍ਹਾਂ ਕਾਬੂ 'ਚ ਨੇ। ਫਿਲਹਾਲ ਚਾਰੋਂ ਵਿਅਕਤੀਆਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਤੇ ਹਸਪਤਾਲ ਦੇ ਆ ਕੇ ਅੰਦਰ ਆ ਕੇ ਪਤਾ ਲੱਗਿਆ, ਮੈਨੂੰ ਪਹਿਲਾਂ ਫੋਨ ਆਇਆ ਸੀਗਾ ਕਿ ਇੱਕ ਗਾਜੀਪੁਰ ਦੇ ਵਿੱਚ ਸ਼ਿਵਮ ਕੋਲਡ ਸਟੋਰ ਦੇ ਨਾਂ ਦਾ ਇੱਕ ਕੋਲਡ ਸਟੋਰ ਹੈਗਾ, ਉਹਦੇ ਵਿੱਚੋਂ ਅਮੋਨੀਆ ਗੈਸ ਜਿਹੜੀ ਹੈਗੀ ਹੈ ਉਹ ਲੀਕ ਹੋ ਰਹੀ ਸੀ। ਉਹਦੇ ਬਾਰੇ ਸੂਚਨਾ ਮਿਲਣ 'ਤੇ ਸਾਡੇ ਫਾਇਰ ਬ੍ਰਿਗੇਡ ਦੇ ਜਵਾਨ ਗਏ ਸੀ ਉਸ ਜਿਹੜੀ ਲੀਕੇਜ ਨੂੰ ਰੋਕਣ ਵਾਸਤੇ। ਤਾਂ ਉੱਥੇ ਵੀ ਜਦੋਂ ਕੋਈ ਇੱਕ ਆਪਣੀ ਕਾਰਵਾਈ ਕਰ ਰਹੇ ਸੀਗੇ, ਅਚਾਨਕ ਉਹ ਪਲਾਸਟਿਕ ਦਾ ਪਾਈਪ ਸੀ ਜਿਹੜਾ ਫਟ ਗਿਆ ਅਤੇ ਉਹਦੇ ਨਾਲ ਜਿਹੜਾ ਹੈਗਾ ਫਿਰ ਗੈਸ ਸੜਨ ਕਰਕੇ ਜਿਹੜਾ ਹੈ ਇਹਨਾਂ ਨੂੰ ਇੱਥੇ ਲਿਆਂਦਾ ਗਿਆ। ਪਰ ਡਾਕਟਰ ਸਾਹਿਬ ਨਾਲ ਗੱਲ ਕੀਤੀ ਹੈ ਹੁਣ, ਉਹ ਕਹਿੰਦੇ ਠੀਕ ਹੈ, ਕੰਟਰੋਲ 'ਚ ਹੈ ਸਾਰਾ।
ਕਿੰਨੇ ਮੁਲਾਜ਼ਮ ਨੇ?
ਇਹ ਚਾਰ ਮੁਲਾਜ਼ਮ ਤਾਂ ਸਾਡੇ ਉਰੇ ਆਏ ਹੋਏ ਨੇ ਜੀ। ਇੱਕ ਤਾਂ ਹੁਣ ਮੈਂ ਗੱਲ ਕੀਤੀ ਉੱਧਰ ਫਾਇਰ ਸਾਹਿਬ ਅਫਸਰ ਨਾਲ, ਉਹ ਕਹਿੰਦੇ ਕਿ ਮੁਲਾਜ਼ਮ ਹੋਰ ਵੀ ਇਫੈਕਟਡ ਸੀਗਾ, ਪਰੰਤੂ ਉਹ ਠੀਕ ਸੀਗਾ। ਉਹਨੂੰ ਐਂਬੂਲੈਂਸ ਦੇ ਵਿੱਚ ਜਿਹੜਾ ਉਹਨਾਂ ਨੇ ਆਕਸੀਜਨ ਲਗਾ ਦਿੱਤੀ ਹੈ ਅਤੇ ਉਹ ਕਹਿੰਦਾ ਠੀਕ ਹੈ, ਪਰੰਤੂ ਉਹ ਕਹਿੰਦੇ ਜੇ ਲੋੜ ਹੋਈ ਤਾਂ ਅਸੀਂ ਲਿਆਵਾਂਗੇ। ਪਰ ਫਿਲਹਾਲ ਤਾਂ ਜਿਹੜੀ ਹੈਗੀ ਹੈ, ਪਰਮਾਤਮਾ ਦਾ ਸ਼ੁਕਰ ਹੈਗਾ ਕਿ ਸਾਰੇ ਸਾਡੇ ਜਵਾਨ ਠੀਕ ਨੇ।
ਮੈਂ ਅੱਜ ਰਾਜਪੁਰਾ 'ਚ ਕੰਪੇਨ ਕਰ ਰਿਹਾ ਸੀਗਾ ਜੀ। ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਸ਼ਿਵਮ ਕੋਲਡ ਸਟੋਰ ਹੈ ਲਿਬਰਟੀ ਚੌਕ ਦੇ ਕੋਲ, ਕਿ ਉੱਥੇ ਗੈਸ ਲੀਕ ਹੋਈ ਹੈ ਔਰ ਬਹੁਤ ਸਟਰੋਂਗ ਗੈਸ ਹੈਗੀ ਹੈ। ਮੈਂ ਇਮੀਡੀਏਟਲੀ ਜਿਹੜੀ ਐਂਬੂਲੈਂਸ ਔਰ ਮੈਂ ਡਿਪਟੀ ਕਮਿਸ਼ਨਰ ਨੂੰ ਇਨਫੋਰਮ ਕਰਤਾ ਜੀ। ਅਸੀਂ ਜਿਹੜੇ ਸਪੈਸ਼ਲ ਫੋਰਸ ਹੁੰਦੀ ਆ, ਜਿਨ੍ਹਾਂ ਕੋਲ ਸਪੈਸ਼ਲ ਮਾਸਕ ਹੁੰਦੇ ਆ ਜੀ, ਜਿਹੜੇ ਕਿ ਤੁਸੀਂ ਜੇ ਗੈਸ ਲੀਕ ਕਰਦੀ ਹੈ ਤਾਂ ਅੰਦਰ ਜਾ ਸਕਦੇ ਆ, ਗੈਸ ਮਾਸਕ ਕਹਿੰਦੇ ਆ ਉਹਨਾਂ ਨੂੰ, ਉਹ ਪ੍ਰੋਟੈਕਟ ਕਰਦੇ ਆ ਔਰ ਆ ਪ੍ਰੋਟੈਕਟਿਵ ਆਈ ਗੀਅਰ ਹੁੰਦਾ, ਉਹ ਅਸੀਂ ਸਪੈਸ਼ਲਾਈਜ਼ ਫੋਰਸ ਮੰਗਾ ਲਈ ਹੈ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਸੇ ਨੇ ਵੀ ਸ਼ਿਵਮ ਕੋਲਡ ਸਟੋਰ ਦੇ ਅੰਦਰ ਨਹੀਂ ਜਾਣਾ। ਸਿਚੁਏਸ਼ਨ ਬਿਲਕੁਲ ਕੰਟਰੋਲ 'ਚ ਆ, ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ। ਮੈਂ ਇੱਥੇ ਖੜਾ, ਮੈਂ ਸਾਰੀ ਸਿਚੁਏਸ਼ਨ ਮੋਨੀਟਰ ਕਰ ਰਿਹਾ। ਐਂਬੂਲੈਂਸਸ ਮੰਗਾ ਲਈਆਂ ਜੀ ਮੈਂ ਸਾਰੀਆਂ। ਹਸਪੀਟਲ ਸਾਡਾ ਰਾਜਪੁਰੇ ਦਾ ਵੀ ਔਰ ਪਟਿਆਲੇ ਦਾ ਵੀ ਸਟੈਂਡ ਬਾਈ ਹੈ ਔਰ
ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਮੁਕੇਰੀਆਂ ਦੇ ਪਿੰਡ ਬੁੱਢਾ ਬੜ ਵਿਖੇ ਇੱਕੋ ਰਾਤ 'ਚ ਚੋਰਾਂ ਨੇ ਦੋ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ। ਜਾਣਕਾਰੀ ਦਿੰਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਦੋਨਾਂ ਘਰਾਂ ਵਿੱਚ ਚੋਰ ਕਮਰੇ ਦੀਆਂ ਗਰਿੱਲਾਂ ਪੁੱਟ ਕੇ ਦਾਖਲ ਹੋਏ ਤੇ ਤਕਰੀਬਨ 18 ਤੋਲੇ ਸੋਨਾ ਤੇ 4 ਲੱਖ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਦੋਵੇਂ ਪੀੜਤ ਪਰਿਵਾਰਾਂ ਨੇ ਦੱਸਿਆ ਕਿ ਚੋਰੀ ਦੇ ਵੇਲੇ ਉਹ ਸੁੱਤੇ ਹੋਏ ਸਨ ਤੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਉਹਨਾਂ ਸ਼ੱਕ ਜਤਾਇਆ ਕਿ ਚੋਰਾਂ ਨੇ ਉਹਨਾਂ ਨੂੰ ਕੋਈ ਨਸ਼ੀਲੀ ਚੀਜ਼ ਸੁੰਘਾਈ ਹੋ ਸਕਦੀ, ਜਿਸ ਨਾਲ ਉਹਨਾਂ ਨੂੰ ਇਸ ਦੀ ਖਬਰ ਨਹੀਂ ਲੱਗੀ। ਫਿਲਹਾਲ ਚੋਰੀ ਦੀ ਖਬਰ ਮਿਲਣ ਤੋਂ ਬਾਅਦ ਪੁਲਿਸ ਵੱਲੋਂ ਚੋਰਾਂ ਨੂੰ ਫੜਨ ਲਈ ਖੋਜੀ ਕੁੱਤਿਆਂ ਤੇ ਫੋਰੈਂਸਿਕ ਟੀਮ ਦੀ ਮਦਦ ਲਈ ਜਾ ਰਹੀ ਹੈ। ਪੁਲਿਸ ਨੇ ਭਰੋਸਾ ਦਿੱਤਾ ਹੈ ਕਿ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਚੋਰਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਗੈਂਗਸਟਰਾਂ ਦਾ ਐਨਕਾਊਂਟਰ ਕਰਨ ਤੇ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਕਿ ਅਕਾਲੀਆਂ ਤੇ ਕਾਂਗਰਸੀਆਂ ਦੀ ਦੇਣ ਸੀ ਜੋ ਅੱਜ ਪੰਜਾਬ ਸਰਕਾਰ ਖਤਮ ਕਰ ਰਹੀ ਹੈ। ਉਹਨਾਂ ਮਹਾਰਾਣੀ ਪਰਨੀਤ ਕੌਰ ਤੇ ਐਨਕੇ ਸ਼ਰਮਾ ਤੇ ਵੀ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਮਹਾਰਾਣੀ ਪਰਨੀਤ ਕੌਰ ਦਾ ਕਿਸਾਨ ਵਿਰੋਧ ਕਰ ਰਹੇ ਨੇ ਕਿਉਂਕਿ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਭਾਜਪਾ ਆਗੂਆਂ ਨੂੰ ਪੰਜਾਬ ਵਿੱਚ ਪ੍ਰਚਾਰ ਕਰਨ ਨਹੀਂ ਦਿੱਤਾ ਜਾ ਰਿਹਾ। ਡਾਕਟਰ ਬਲਵੀਰ ਸਿੰਘ ਦੇਰ ਸ਼ਾਮ ਰਾਜਪੁਰਾ ਦੇ ਫੋਕਲ ਪੁਆਇੰਟ ਵਿੱਚ ਰੱਖੀ ਵਿਸ਼ਾਲ ਮੀਟਿੰਗ ਨੂੰ ਸੰਬੋਧਨ ਕਰ ਰਹੇ ਸਨ। ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਦੱਸਿਆ ਕਿ ਉਹਨਾਂ ਵੱਲੋਂ ਹੁਸ਼ਿਆਰਪੁਰ ਦੇ ਬੱਸ ਸਟੈਂਡ ਚੌਂਕ ਵਿੱਚ ਇਕੱਤਰ ਹੋ ਕੇ ਰੋਡ ਸ਼ੋਅ ਕੱਢਿਆ ਜਾਏਗਾ, ਜੋ ਕਿ ਡੀਸੀ ਦਫ਼ਤਰ ਤੱਕ ਜਾਏਗਾ ਤੇ ਫਿਰ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾਣਗੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ 2 ਸਾਲਾਂ 'ਚ ਕਰਵਾਏ ਗਏ ਕੰਮਾਂ ਦੇ ਆਧਾਰ ਤੇ ਉਹ ਵੋਟ ਮੰਗਣਗੇ।
ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਵਜੋਂ ਆਪਣੇ ਪੇਪਰ ਦਾਖਲ ਕਰਨ ਜਾ ਰਿਹਾ ਅਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਆਪਣਾ ਆਸ਼ੀਰਵਾਦ ਦੇਣ ਲਈ ਹੁੰਮ ਹੁਮਾ ਕੇ ਪਹੁੰਚਣ ਅਤੇ ਪੇਪਰ ਦਾਖਲ ਕਰਨ ਲਈ ਇੱਕ ਰੋਡ ਸ਼ੋਅ ਵਜੋਂ ਅਸੀਂ ਬੱਸ ਸਟੈਂਡ ਤੋਂ ਚੱਲਾਂਗੇ ਅਤੇ ਨੋਮੀਨੇਸ਼ਨ ਫਾਈਲ ਕਰਾਂਗੇ। ਅਤੇ ਮੈਂ ਪੂਰੀ ਉਮੀਦ ਕਰਦਾ ਕਿ ਜਿਸ ਤਰ੍ਹਾਂ ਸਾਡੀ ਸੰਗਤ ਨੇ, ਸਾਡੇ ਲੋਕਾਂ ਨੇ ਪਹਿਲਾਂ ਵੀ ਦਾਸ ਨੂੰ ਆਸ਼ੀਰਵਾਦ ਦਿੱਤਾ ਅਤੇ ਪਹਿਲਾਂ ਵੀ ਮੈਂ ਉਹਨਾਂ ਦੀਆਂ ਆਸ਼ਾਵਾਂ 'ਤੇ ਖਰਾ ਉਤਰਿਆ ਅਤੇ ਹੁਣ ਵੀ ਮੈਂ ਉਹਨਾਂ ਦੇ ਆਸ਼ੀਰਵਾਦ ਦੀ ਉਮੀਦ ਕਰਦਾ ਅਤੇ ਉਹਨਾਂ ਦੇ ਨਾਲ ਵਾਅਦਾ ਕਰਦਾ ਕਿ ਉਹਨਾਂ ਦੀ ਹਰ ਇੱਛਾ 'ਤੇ ਖਰਾ ਉਤਰਾਂ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ।
ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।